ਗੁਰਮੁਖ ਪਿਆਰਿਓ, ਧੰਨ ਧੰਨ ਬਾਬਾ ਨੰਦ ਸਿੰਘ ਜੀ ਅਕਸਰ ਹੀ ਕਿਹਾ ਕਰਦੇ ਸੀ, ਸਾਨੂੰ ਸਿਮਰਨ ਕਰਨਾ ਚਾਹੀਦਾ, ਵਾਹਿਗੁਰੂ ਪਰਮੇਸ਼ਰ ਦਾ ਨਾਮ ਜਪਣਾ ਚਾਹੀਦਾ ਹੈ। ਸਾਸਤ ਸਿਮਰਤ ਵੇਦ ਵਿਚਾਰੇ, ਮਹਾਂਪੁਰਖ ਨੇ ਉਹ ਕਹਿਆ, ਬਿਨ ਹਰ ਭਜਨ ਨਾਹੀ ਨਿਸਤਾਰਾ, ਸੁਖ ਨ ਕਿਨਹੂ ਲਹਿਆ। ਆਸੇ ਪਾਸੇ ਦੇਖੋ ਲੋਕ, ਕੋਈ ਤਨ ਦੁਖੀ, ਕੋਈ ਮਨ ਦੁਖੀ, ਕੋਈ ਚਿੱਤ ਉਦਾਸ, ਏਕ ਏਕ ਦੁੱਖ ਸਭੀ ਕੋ ਸੁਖੀ ਸੰਤ ਕਾ ਦਾਸ। ਦੇਖੋ ਜੀ ਆਸੇ ਪਾਸੇ ਕਿੰਨੇ ਲੋਕ ਆ, ਨਾਮ ਤੋਂ ਬਿਨਾਂ ਸਾਰੇ ਦੁਖੀ ਆ। ਦੇਖੋ ਜੀ, ਕਿਸੇ ਨੂੰ ਸਰੀਰ ਕਰਕੇ ਦੁੱਖ ਆ, ਰੋਗ ਲੱਗਾ ਹੋਇਆ, ਜੇ ਸਰੀਰ ਸਿਹਤ ਠੀਕ ਆ, ਪੈਸਾ ਵੀ ਆ, ਫਿਰ ਮਨ ਠੀਕ ਨਹੀਂ। ਕਿਸੇ ਨੂੰ ਚਿੰਤਾ ਲੱਗੀ ਹੋਈ ਆ। ਨਾਮ ਬਿਨਾਂ, ਨਾਮ ਤੋਂ ਬਿਨਾਂ, ਸਿਮਰਨ ਤੋਂ ਬਿਨਾਂ, ਡਿਠਾ ਸਭ ਸੰਸਾਰ ਸੁਖ ਨਾ ਨਾਮ ਬਿਨ। ਸੁੱਖ ਹੈ ਜੀ ਦੁਨੀਆ ਵਿੱਚ? ਨਹੀਂ। ਤਾਂ ਸਿਮਰਨ ਵਾਹਿਗੁਰੂ ਨੂੰ ਮਿਲਣ ਦੀ ਪੌੜੀ ਆ, ਤੇ ਇਹਦੇ ਵਿੱਚ ਸਿਮਰਨ ਕਰਨ ਦੇ ਜੇ ਆਪਾਂ ਨੂੰ ਲਾਭ ਪਤਾ ਲੱਗ ਜਾਣਗੇ ਵੀ ਸਿਮਰਨ ਕਰਨ ਦੇ ਲਾਭ ਕੀ ਆ, ਅਨੇਕਾਂ ਹੀ ਲਾਭ ਆ। ਇਸ ਜੁਗ ਮੈਂ ਸੋਭਾ ਨਾਮ ਕੀ, ਬਿਨ ਨਾਵੈ ਸੋਭ ਨਾ ਹੋਏ। ਇਹ ਮਾਇਆ ਕੀ ਸੋਭਾ ਚਾਰ ਦਿਹਾੜੇ ਜਾਂਦੀ ਬਿਲਮ ਨਾ ਹੋਏ। ਤਾਂ ਆਓ ਜੀ, 6 ਲਾਭ ਆ ਸਿਮਰਨ ਦੇ ਪ੍ਰਮੁੱਖ ਜਿਹੜੇ ਆ, ਇਹਨਾਂ ਬਾਰੇ ਜਾਣਨਾ ਕਰੀਏ। ਸਿਮਰਨ ਜਿਹੜਾ ਹੈ, ਸਭ ਤੋਂ ਪਹਿਲਾ ਲਾਭ ਆ ਮਨ ਨੂੰ ਧੋਣਾ, ਨਿਰਮਲ ਕਰਨਾ। ਮਨ ਸਾਡਾ ਖਿੰਡਿਆ ਪਿਆ, ਇਕਾਗਰ ਨਹੀਂ ਹੁੰਦਾ। ਮਨ ਜਿੰਨਾ ਖਿੰਡਿਆ ਹੋਵੇਗਾ, ਯਾਦ ਰੱਖਣਾ, ਓਨਾ ਕਮਜ਼ੋਰ ਹੋਵੇਗਾ। ਜਿੰਨਾ ਇਕਾਗਰ ਹੋਵੇਗਾ, ਓਨਾ ਬਲਵਾਨ ਹੋਵੇਗਾ। ਮਨ ਦੀ ਇਕਾਗਰਤਾ ਵਾਸਤੇ, ਟਿਕਾਅ ਵਾਸਤੇ ਸਿਮਰਨ ਬਹੁਤ ਜ਼ਿਆਦਾ ਜ਼ਰੂਰੀ ਆ। ਹੁਣ ਦੇਖੋ ਜੀ, ਮਨ ਨੂੰ ਇੱਕ ਜਗ੍ਹਾ ਟਿਕਾਉਣ ਦੇ ਅਨੇਕਾਂ ਤਰੀਕੇ ਕਈ ਦੱਸਦੇ ਆ ਵੀ ਧਿਆਨ ਕਰ ਲਓ, ਇਹ ਕਰ ਲਓ, ਪਰ ਨਹੀਂ, ਸਿਮਰਨ ਦੇ ਤਰੀਕੇ ਨਾਲ ਵਾਹਿਗੁਰੂ ਵਾਹਿਗੁਰੂ ਜਪ ਕੇ ਮਨ ਨੂੰ ਇਕਾਗਰ ਕਰਨਾ, ਬਾਬਾ ਨੰਦ ਸਿੰਘ ਜੀ ਕਹਿੰਦੇ ਸਭ ਤੋਂ ਸੌਖੀ ਵਿਧੀ ਆ। ਕਈ ਵਾਰੀ ਆਪਾਂ ਕਹਿੰਦੇ ਆ ਨਾ ਵੀ ਸਭ ਤੋਂ ਸੌਖਾ ਕੰਮ ਕੀ ਆ, ਇਹ ਉਹ ਆ ਨਾਮ ਜਪਣਾ। ਸਭ ਤੋਂ ਔਖਾ ਕੰਮ ਕੀ ਆ? ਨਾਮ ਜਪਣਾ। ਤੁਸੀਂ ਕਹੋਗੇ ਤਾਂ ਪਹੇਲੀ ਹੋ ਗਈ, ਬੁੱਲਿਆ ਰੱਬ ਦਾ ਕੀ ਪਾਉਣਾ, ਇੱਧਰੋਂ ਪੁੱਟਣਾ ਤੇ ਇੱਧਰ ਲਾਉਣਾ। ਜਿਹਨੂੰ ਤਾਂ ਜੁਗਤ ਆ ਗਈ ਉਹਦੇ ਲਈ ਤਾਂ ਸੌਖਾ, ਜਿਹਨੂੰ ਢੰਗ ਨਹੀਂ ਆਇਆ ਉਹਦੇ ਕਈ ਜਨਮ ਬਿਰਥੇ ਚਲੇ ਜਾਂਦੇ ਆ। ਤਾਂ ਪਹਿਲਾ ਲਾਭ ਇਹੀ ਆ ਸਿਮਰਨ ਦਾ, ਮਨ ਜਿਹੜਾ ਖਿੰਡਿਆ ਹੋਇਆ ਇਕਾਗਰ ਹੋ ਜਾਂਦਾ ਹੈ। ਦੂਜਾ ਲਾਭ ਇਹਦਾ, ਕਿਉਂਕਿ ਜੇ ਤੁਹਾਨੂੰ ਲਾਭ ਪਤਾ ਲੱਗ ਜਾਣਗੇ ਫੇਰ ਹੀ ਤੁਸੀਂ ਉਹ ਸਿਮਰਨ ਕਰੋਗੇ ਨਾ। ਮਹਾਂਪੁਰਖ ਕਹਿੰਦੇ ਸੀ ਆਪਾਂ ਨੂੰ ਕਿਸੇ ਚੀਜ਼ ਦੇ ਗੁਣ ਬਾਰੇ ਪਤਾ ਲੱਗਦਾ, ਆਪਾਂ ਬਾਜ਼ਾਰ ਜਾ ਕੇ ਫਿਰ ਉਹੀ ਖਰੀਦ ਕੇ ਲਿਆਉਂਦੇ ਹਾਂ। ਇਸ ਕਰਕੇ ਭਾਈ ਦੂਜਾ ਜਿਹੜਾ ਗੁਣ ਹੈ ਸਿਮਰਨ ਦਾ ਲਾਭ ਆ, ਇਕਾਗਰ ਹੋਏ ਮਨ ਵਿੱਚ ਕੀ ਹੁੰਦਾ, ਜਦੋਂ ਮਨ ਖੜ੍ਹ ਜਾਂਦਾ, ਰੁਕ ਜਾਂਦਾ, ਫੁਰਨੇ ਘਟ ਜਾਂਦੇ ਆ, ਵਾਹਿਗੁਰੂ ਦੇ ਮਿਲਣ ਦੀ ਇੱਛਾ ਪੈਦਾ ਹੋ ਜਾਂਦੀ ਹੈ। ਦੇਖੋ, ਪੱਛਮੀ ਤਰੀਕਿਆਂ ਨਾਲ ਤੇ ਇਹ ਇਕਾਗਰ ਹੋਇਆ ਮਨ ਸ਼ਕਤੀਵਾਨ ਤਾਂ ਹੋ ਜਾਂਦਾ, ਪਰ ਮੁੜ ਘੁੜ ਕੇ ਫੇਰ ਉੱਥੇ ਸੰਸਾਰੀ ਪਦਾਰਥਾਂ ਵੱਲ ਔੜਦਾ। ਇਸ ਕਰਕੇ ਤੇ ਉਲਟ ਆਪਾਂ ਦੇਖੀਏ ਦੇ ਸਿਮਰਨ ਦੁਆਰਾ ਇਕਾਗਰ ਹੋਇਆ ਮਨ ਆਪਣੇ ਅਸਲ ਨਾਲ ਜੁੜਦਾ, ਸੰਸਾਰ ਦੇ ਪਦਾਰਥਾਂ ਤੋਂ ਉਪਰਾਮ ਹੋ ਜਾਂਦਾ ਹੈ। ਤੀਜੀ ਜਿਹੜੀ ਗੱਲ ਆ, ਤੀਜਾ ਲਾਭ ਆ, ਉਹ ਵੀ ਬੜਾ ਜ਼ਰੂਰੀ ਆ। ਸਾਰੇ ਸੰਸਾਰ ਦੀਆਂ ਚੀਜ਼ਾਂ ਫਿੱਕੀਆਂ ਲੱਗਦੀਆਂ ਨੇ। ਜੋ ਵਿਸ਼ੇ ਵਿਕਾਰ ਹੁੰਦੇ ਆ, ਸਿਮਰਨ ਕਰਨ ਤੋਂ ਪਹਿਲਾਂ ਬੰਦਾ ਉਹਨਾਂ 'ਚ ਗਲਤਾਨ ਰਹਿੰਦਾ, ਫਿਰ ਕਹਿ ਦਿੰਦਾ ਨਾਮ ਬਿਨਾਂ ਸਭ ਕੂੜ ਗਾਲੀ ਹੋਛੀਆਂ। ਨਾਮ ਤੋਂ ਬਿਨਾਂ ਸਾਰੀਆਂ ਚੀਜ਼ਾਂ ਕੂੜ ਹੋ ਜਾਂਦੀਆਂ ਨੇ। ਗੁਰਮੁਖ ਪਿਆਰਿਓ, ਚੌਥੀ ਚੀਜ਼ ਆ ਇਕਾਗਰ ਹੋਇਆ ਮਨ। ਚੌਥਾ ਲਾਭ ਜਿਹੜਾ ਹੈ, ਆਪਣੇ ਆਪ ਨੂੰ, ਆਪਣੇ ਅਸਲੇ ਨੂੰ ਵੇਖਣ ਤੇ ਸਮਝਣ ਵਾਲਾ ਰੁੱਖ ਬਦਲਦਾ। ਦੇਖੋ, ਹੁਣ ਆਪਾਂ ਨੂੰ ਲੋਕਾਂ ਦੀ ਸਮਝ, ਆਪਾਂ ਕਹਿੰਦੇ ਮੈਂ ਫਲਾਣੇ ਬੰਦੇ ਦੀ ਅੱਖ ਪੜ੍ਹ ਲਈ, ਮੈਂ ਉਹਨੂੰ ਪੜ੍ਹ ਲਿਆ, ਇਸ ਕਰਕੇ ਮੈਨੂੰ ਉਹਦਾ ਪਤਾ, ਮੈਨੂੰ ਇਹਦਾ ਪਤਾ। ਪਰ ਗੁਰਮੁਖੋ, ਜਦੋਂ ਤੱਕ ਤੁਹਾਨੂੰ ਆਪਣੇ ਆਪ ਦਾ ਨਹੀਂ ਪਤਾ, ਸਾਰੀ ਦੁਨੀਆ ਨੂੰ ਭਾਵੇਂ ਤੁਸੀਂ ਜਾਣ ਲਓ, ਤੁਸੀਂ ਕੱਖ ਨਹੀਂ ਜਾਣਿਆ। ਗੁਰਬਾਣੀ ਜਦੋਂ ਪੜ੍ਹਦੇ ਹਾਂ, ਸਿਮਰਨ ਕਰਦੇ ਹਾਂ, ਖਿਆਲਾਂ ਦੀ ਤਬਦੀਲੀ ਸ਼ੁਰੂ ਹੁੰਦੀ ਹੈ। ਪਹਿਲਾਂ ਸੋਚਦੇ ਹਾਂ ਕਿਸੇ ਬਾਰੇ ਮਾੜਾ, ਫਿਰ ਸੋਚਦੇ ਹਾਂ ਸਰਬੱਤ ਦਾ ਭਲਾ। ਇਸ ਕਰਕੇ ਨਾਮ ਦੀ ਮਹਿਮਾ ਜਿਹੜੀ ਆ ਨਾ ਗੁਰਮੁਖ ਪਿਆਰਿਓ, ਇਹ ਸੁਣ ਸੁਣ ਕੇ, ਨਾਮ ਜਪ ਜਪ ਕੇ ਇੱਛਾ ਪੈਦਾ ਹੁੰਦੀ ਆ ਵੀ ਕਿਸੇ ਦਾ ਭਲਾ ਕਰ ਦਈਏ। ਫਿਰ ਝਲਕਾਰੇ ਵੀ ਪੈਂਦੇ ਆ, ਅਰਸ਼ੀ ਝਲਕਾਰੇ, ਰਸ ਵੀ ਆਉਂਦਾ। ਗੁਰਮੁਖ ਪਿਆਰਿਓ, ਇੱਕ ਮਹਾਤਮਾ ਸੀ, ਗੁਰਬਾਣੀ ਨੂੰ ਰੱਬ ਦੀ ਧੀ ਤੇ ਨਾਮ ਨੂੰ ਰੱਬ ਦਾ ਪੁੱਤ ਆਖਿਆ ਕਰਦੇ ਸੀ। ਕਹਿੰਦੇ ਸੀ ਗੁਰਬਾਣੀ ਜਿਹੜੀ ਆ ਇਹ ਰੱਬ ਦੇ ਨੇੜੇ ਲੈ ਜਾਂਦੀ ਆ, ਨਾਮ ਰੱਬ ਨਾਲ ਮਿਲਾ ਦਿੰਦਾ ਹੈ। ਨਿਤਨੇਮ ਕਰਨਾ, ਗੁਰਦੁਆਰੇ ਜਾ ਕੇ ਕੀਰਤਨ ਸੁਣਨਾ, ਗੁਰਬਾਣੀ ਪੜ੍ਹਨਾ ਸਿੱਖਾਂ ਵਾਸਤੇ ਬੜਾ ਜ਼ਰੂਰੀ ਆ। ਲਾਭਦਾਇਕ ਤਰੀਕਾ। ਪਰ ਜਿਨ੍ਹਾਂ ਨੂੰ ਗੁਰੂ ਘਰ ਦੀ ਵਧੇਰੇ ਖੋਜ ਦੀ ਰੀਝ ਹੋਵੇ, ਉਹਨਾਂ ਨੂੰ ਨਾਮ ਦਾ ਅਭਿਆਸ ਜ਼ਰੂਰੀ ਆ। ਗੁਰਬਾਣੀ ਵਾਹਿਗੁਰੂ ਦੇ ਦੇਸ਼ ਲੈ ਜਾਂਦੀ ਆ। ਦੇਖੋ ਭਾਈ, ਉੱਥੇ ਲੈ ਜਾਂਦੀ ਆ ਗੁਰਬਾਣੀ, ਜਿਹਨੂੰ ਆਪਾਂ ਸਹਿਜ ਅਵਸਥਾ ਆਖਦੇ ਹਾਂ। ਨਿਤਨੇਮ ਦੇ ਪਾਠ ਤਾਂ ਸਾਨੂੰ ਸਭ ਨੂੰ ਕਰਨੇ ਚਾਹੀਦੇ ਆ, ਪਰ ਨਾਲ ਸਿਮਰਨ ਬੜਾ ਜ਼ਰੂਰੀ ਆ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਨੂੰ ਹੌਲੀ ਹੌਲੀ baba Nand Singh ji ਕਹਿੰਦੇ ਹੁੰਦੇ ਸੀ, ਸਮਝ ਸਮਝ ਕੇ ਪਾਠ ਕਰਨਾ ਜ਼ਰੂਰੀ ਹੈ। ਕਈ ਵਾਰੀ ਆਪਾਂ ਵੇਖਦੇ ਹਾਂ ਕੁਝ ਲੋਕ ਆ ਜਿਹੜੇ ਬੜੀ ਕਾਹਲ ਨਾਲ ਪਾਠ ਕਰਦੇ ਆ, ਫਿਰ ਕਹਿ ਦਿੰਦੇ ਆ ਸਾਨੂੰ ਫਲ ਥੋੜ੍ਹਾ ਮਿਲਦਾ। ਭਾਈ ਥੋੜ੍ਹਾ ਹੀ ਮਿਲੇਗਾ ਨਾ, ਕਾਹਲੀ ਇਹਦੇ ਵਿੱਚ ਕਿਉਂ ਕਰਨੀ? ਬਾਣੀ ਸਹਿਜ ਆ, ਤਾਂ ਇਸ ਨੂੰ ਸਾਨੂੰ ਸਹਿਜ ਅਵਸਥਾ ਦੇ ਵਿੱਚ ਪੜ੍ਹਨਾ ਚਾਹੀਦਾ ਹੈ। ਗੁਰਮੁਖ ਪਿਆਰਿਓ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਪ੍ਰਗਟ ਗੁਰਾਂ ਕੀ ਦੇਹ ਕਰਕੇ ਜਾਣਨਾ ਹੈ। ਜਦੋਂ ਸਿਮਰਨ ਕਰਨਾ ਉਦੋਂ ਬਹੁਤ ਫਿਰ ਲਾਭ ਮਿਲੇਗਾ ਜੇ ਗੁਰੂ ਨੂੰ ਪ੍ਰਗਟ ਗੁਰਾਂ ਕੀ ਦੇਹ ਜਾਣ ਕੇ ਸੇਵਾ ਕਰਾਂਗੇ। ਪੰਜਵਾਂ ਲਾਭ ਆ, ਇਕਾਗਰ ਹੋਇਆ ਮਨਾਂ ਨੂੰ ਡਿੱਗਣ ਨਾ ਦੇਣਾ, ਆਪਣੀ ਥਾਂ ਤੇ ਖੜ੍ਹੇ ਰਹਿਣ ਵਿੱਚ ਮਦਦ ਕਰਨੀ, ਮਨ ਨੂੰ ਅਡੋਲ ਰਹਿਣਾ ਸਿਖਾਉਣਾ। ਸਿਮਰਨ ਦੇ ਨਾਲ ਕੀ ਹੁੰਦਾ, ਜਦੋਂ ਆਪਾਂ ਸਿਮਰਨ ਕਰਦੇ ਹਾਂ ਮਨ ਟਿਕਣਾ ਸ਼ੁਰੂ ਹੋ ਜਾਂਦਾ, ਫਿਰ ਆਪਾਂ ਸਿਮਰਨ ਕਰਨਾ ਛੱਡ ਦਿੰਦੇ ਹਾਂ, ਫਿਰ ਉੱਥੇ ਹੀ ਗੱਲ ਆ ਜਾਂਦੀ ਹੈ। ਇਸ ਕਰਕੇ ਭਾਈ ਲਗਾਤਾਰ ਇਹਦਾ ਅਭਿਆਸ ਕਰਨਾ ਹੈ। ਛੇਵਾਂ ਲਾਭ ਜਿਹੜਾ ਇਹਦਾ ਹੈ, ਵਾਹਿਗੁਰੂ ਪਰਮੇਸ਼ਰ ਦੇ ਗੁਣ ਸਾਹਮਣੇ ਲਿਆਉਣੇ ਆ। ਜਿਵੇਂ ਉਹ ਨਿਰਭਉ ਆ, ਨਿਰਵੈਰ ਆ, ਕਿਸੇ ਤੋਂ ਡਰਦਾ ਨਹੀਂ ਰੱਬ, ਆਪਾਂ ਵੀ ਉਹ ਬਣਨਾ, ਨਾ ਡਰਨਾ ਤੇ ਨਾ ਡਰਾਉਣਾ ਹੈ। ਕਿਸੇ ਨਾਲ ਉਹਦਾ ਵੈਰ ਨਹੀਂ, ਸ਼ਰੀਕ ਪੁਣਾ ਨਹੀਂ। ਜੇ ਸ਼ਰੀਕਾ ਕਰਦੇ ਸੀ ਨਾਮ ਜਪ ਕੇ ਸ਼ਰੀਕਾ ਛੱਡ ਦਿਓ। ਜਿਹੜੇ ਨਾਮ ਜਪਦੇ ਆ ਤੇ ਸ਼ਰੀਕ ਪੁਣਾ ਵੀ ਮਨ 'ਚ ਰੱਖਦੇ ਆ, ਉਹਨਾਂ ਨੇ ਸਮਝ ਲਓ ਨਾਮ ਬਾਬਾ ਨੰਦ ਸਿੰਘ ਜੀ ਕਹਿੰਦੇ ਜਪਿਆ ਹੀ ਨਹੀਂ। ਇਹ ਸਿਮਰਨ ਤਾਂ ਮਨ ਨੂੰ ਹਲਕਾ ਸੀਤਲ ਬਣਾ ਦਿੰਦਾ, ਮਨ ਤੋਂ ਹਉਮੈ ਦਾ ਭੁਲੇਖਾ ਦੂਰ ਕਰ ਦਿੰਦਾ, ਮਨ ਨੂੰ ਅਕਾਲ ਪੁਰਖ ਨਾਲ ਇੱਕ ਮਿੱਕ ਕਰ ਦਿੰਦਾ ਹੈ। ਇਸ ਕਰਕੇ ਬਾਬਾ ਨੰਦ ਸਿੰਘ ਜੀ ਦੇ ਬਚਨ ਆ ਭਾਈ, ਜਦੋਂ ਤੁਸੀਂ ਬਾਣੀ ਪੜ੍ਹਨੀ ਆ, ਸਿਮਰਨ ਕਰਨਾ ਹੈ, ਉਦੋਂ ਭਾਈ ਪਿਆਰ ਦੇ ਨਾਲ, ਹਲੀਮੀ ਦੇ ਨਾਲ। ਦੇਖੋ, ਨਾਮ ਜਪਣ ਨਾਲ ਜਿਹੜਾ ਬੰਦਾ ਹੁੰਦਾ ਨਾਮੀ ਦਾ ਰੂਪ ਬਣਨਾ ਸ਼ੁਰੂ ਹੋ ਜਾਂਦਾ, ਨਾਮ ਵਾਲੇ ਗੁਣ ਉਹਦੇ ਵਿੱਚ ਆਉਣੇ ਸ਼ੁਰੂ ਹੋ ਜਾਂਦੇ ਆ। ਇੱਕ ਮਹਾਤਮਾ ਦੇ ਕੋਲ ਨਾ ਕਿਸੇ ਸ਼ਖਸ ਨੇ ਰੱਬ ਨੂੰ ਮਿਲਣ ਦੀ ਇੱਛਾ ਪ੍ਰਗਟ ਕੀਤੀ ਆ। ਜਦੋਂ ਕਿਹਾ, ਉਹ ਕਹਿੰਦੇ ਭਾਈ ਰੱਬ ਦਾ ਨਾਮ ਜਪਿਆ ਕਰ, ਨਾਮ ਦੇ ਆਸਰੇ ਹੀ ਸਾਰੀ ਜਿਹੜੀ ਆ ਚੀਜ਼ ਸੰਪੂਰਨ ਹੋ ਜਾਂਦੀ ਆ। ਫਿਰ ਉਹ ਕਹਿਣ ਲੱਗਾ ਵੀ ਨਾਮ ਜਪਣ ਵੇਲੇ ਮੇਰੇ ਖਿਆਲ ਖਿੰਡਦੇ ਰਹਿੰਦੇ ਆ, ਟਿਕਦੇ ਨਹੀਂ। ਮਹਾਤਮਾ ਜੀ ਕਹਿੰਦੇ ਤੈਨੂੰ ਕਿਹੜੀ ਚੀਜ਼ ਪਿਆਰੀ ਲੱਗਦੀ ਆ? ਉਹਨੇ ਉੱਤਰ ਦਿੱਤਾ ਵੀ ਮੈਨੂੰ ਤਾਂ ਆਪਣੀ ਮੱਝ ਬੜੀ ਪਿਆਰੀ ਲੱਗਦੀ ਹੈ। ਮਹਾਤਮਾ ਜੀ ਕਹਿੰਦੇ ਤੂੰ ਆਪਣੀ ਮੈਂਹ ਨੂੰ ਇਕਾਂਤ ਵਿੱਚ ਬੈਠ ਕੇ ਯਾਦ ਕੀਤਾ ਕਰ। ਉਹਨੇ ਦਰਵਾਜ਼ੇ ਬੰਦ ਕੀਤੇ ਆ, ਮੱਝ ਨੂੰ ਯਾਦ ਕਰਨਾ ਸ਼ੁਰੂ ਕਰ ਦਿੱਤਾ। ਕੁਝ ਸਮਾਂ ਉਹਦੀ ਇਸਤਰੀ ਨੇ ਮਹਾਤਮਾ ਜੀ ਕੋਲ ਆ ਕੇ ਸ਼ਿਕਾਇਤ ਕੀਤੀ ਆ ਵੀ ਉਹਦਾ ਪਤੀ ਤਾਂ ਕਈ ਕਈ ਦਿਨਾਂ ਤੋਂ ਕਮਰੇ ਤੋਂ ਅੰਦਰੋਂ ਨਹੀਂ ਨਿਕਲਦਾ। ਮਹਾਤਮਾ ਨੇ ਉਹਨੂੰ ਕਮਰੇ ਤੋਂ ਬਾਹਰ ਆਉਣ ਲਈ ਆਖਿਆ। ਕਹਿਣ ਲੱਗਾ, ਮਹਾਰਾਜ ਮੈਂ ਕਿਸ ਤਰ੍ਹਾਂ ਆਵਾਂ, ਮੈਂ ਤਾਂ ਭਾਵ ਉਹਦਾ ਰੂਪ ਹੀ ਹੋ ਗਿਆ, ਮੱਝ ਦਾ ਹੀ ਰੂਪ ਹੋ ਗਿਆ। ਮੈਨੂੰ ਇਉਂ ਲੱਗਦਾ ਵੀ ਮੇਰੇ ਵੱਡੇ ਵੱਡੇ ਸਿੰਗ ਆ ਤੇ ਉਹ ਦਰਵਾਜ਼ੇ ਵਿੱਚ ਕਿਵੇਂ ਲੰਘਣਗੇ। ਮਹਾਤਮਾ ਜੀ ਕਹਿੰਦੇ ਤੂੰ ਸੱਚ ਕਹਿਣਾ, ਹੁਣ ਤੂੰ ਮੱਝ ਦਾ ਖਿਆਲ ਛੱਡ ਦੇ, ਆਪਣੇ ਆਪ ਨੂੰ ਆਦਮੀ ਮਹਿਸੂਸ ਕਰ।
ਫਿਰ ਉਹਨੇ ਆਪਦੇ ਆਪ ਨੂੰ ਮਹਿਸੂਸ ਕੀਤਾ। ਫਿਰ ਉਹ ਆਇਆ ਮਹਾਤਮਾ ਜੀ ਕੋਲੇ। ਮਹਾਤਮਾ ਨੇ ਥਾਪੀ ਦਿੱਤੀ, ਕਹਿਣ ਲੱਗੇ, ਦੇਖ ਮਨ ਦੇ ਟਿਕਾ 'ਚ ਕਿੰਨੀਆਂ ਬਰਕਤਾਂ ਨੇ, ਤਾਕਤਾਂ ਨੇ। ਤੂੰ ਆਦਮੀ ਤੋਂ ਮੈਂ ਮੱਝ, ਤੇ ਮੱਝ ਤੋਂ ਆਦਮੀ ਬਣ ਗਿਆ ਫੁਰਨੇ ਕਰਕੇ। ਹੁਣ ਜੇ ਤੂੰ ਚਾਹਵੇਂ ਨਾ, ਆਦਮੀ ਤੋਂ ਦੇਵਤਾ ਤੇ ਦੇਵਤੇ ਤੋਂ ਪਰਮੇਸ਼ਰ ਦਾ ਰੂਪ ਹੋ ਸਕਦਾ, ਕਿਉਂਕਿ ਹਰ ਕਾ ਸੇਵਕ ਸੋ ਹਰ ਜਿਹਾ। ਜਿਹਨੂੰ ਆਪਾਂ ਯਾਦ ਕਰਦੇ ਹਾਂ ਉਹੋ ਜਿਹੇ ਅਸੀਂ ਹੋ ਜਾਂਦੇ ਹਾਂ। ਇਹ ਸੱਚ ਆ ਭਾਈ, ਇਹ ਮਨ ਐਸਾ ਜੈਸਾ ਸੇਵੈ ਤੈਸਾ ਹੋਵੈ, ਜੈਸਾ ਸੇਵੈ ਤੈਸਾ ਹੋਵੈ। ਮਨ ਕੀ ਆ, ਜਿਹੜੀ ਚੀਜ਼ ਨੂੰ ਯਾਦ ਕਰੂਗਾ ਉਹੋ ਜਿਹਾ ਨੇ ਹੋ ਜਾਣਾ। ਸੋ ਗੁਰਮੁਖ ਪਿਆਰਿਓ, ਇਹ ਮਨ ਦੀ ਚਲਾਕੀ ਹੁੰਦੀ ਆ। ਇਹ ਮਨ ਸਾਨੂੰ ਤੋੜ ਕੇ ਰੱਖਦਾ ਬਾਣੀ ਨਾਲੋਂ, ਦੂਜੇ ਪਾਸੇ ਉਲਝਾ ਦਿੰਦਾ। ਤਾਂ ਸਾਨੂੰ ਪੁੰਨ ਦਾਨ ਜਪ ਤਪ ਜੇਤੇ ਸਭ ਉਪਰ ਨਾਮ, ਹਰ ਹਰ ਰਸਨਾ ਜੋ ਜਪੈ ਤਿਸ ਪੂਰਨ ਕਾਮ। ਕਰਮ ਧਰਮ ਅਨੇਕ ਕਿਰਿਆ ਸਭ ਉਪਰ ਨਾਮ ਆਚਾਰ। ਬਾਣੀ ਤਾਂ ਸਾਨੂੰ ਗੁਰੂ ਅਰਜਨ ਦੇਵ ਜੀ ਮਹਾਰਾਜ ਸਮਝਾ ਰਹੇ ਆ, ਮਹਾਂਪੁਰਖ ਸਮਝਾਈ ਜਾਂਦੇ ਆ, ਪਰ ਉਹ ਗੱਲ ਵੱਖਰੀ ਆ, ਅਸੀਂ ਸਮਝਣ ਦਾ ਯਤਨ ਘੱਟ ਕਰਦੇ ਆ, ਕਿਉਂਕਿ ਸਾਡਾ ਮਨ ਬਹੁਤ ਚੰਚਲ ਆ। ਬਹੁਤ ਜਨਮਾਂ ਦੇ ਵਿਛੜੇ ਆ ਵਾਹਿਗੁਰੂ ਪਰਮੇਸ਼ਰ ਤੋਂ। ਅਰਦਾਸ ਕਰੀਏ ਸਤਿਗੁਰਾਂ ਅੱਗੇ, ਸੱਚੇ ਪਾਤਸ਼ਾਹ ਜੀ ਮਹਾਰਾਜ ਕਿਰਪਾ ਕਰਕੇ ਬਖਸ਼ ਲੈਹੋ, ਹਉ ਪਾਪੀ ਵਡ ਗੁਣਹਿਗਾਰ। ਸੱਚੇ ਪਾਤਸ਼ਾਹ ਰਹਿਮਤਾਂ ਕਰਨੀਆਂ ਮਹਾਰਾਜ ਜੀ, ਬਖਸ਼ ਲੈਣਾ। ਇਸ ਤਰ੍ਹਾਂ ਬਾਬਾ ਨੰਦ ਸਿੰਘ ਜੀ ਨੇ ਜੋ ਸਿਮਰਨ ਕਰਨ ਦੇ ਲਾਭ ਦੱਸੇ ਹਨ ਜੀ, ਉਹਨਾਂ ਨੂੰ ਸਾਨੂੰ ਆਪਣੀ ਜ਼ਿੰਦਗੀ ਵਿੱਚ ਕਮਾਉਣਾ ਚਾਹੀਦਾ ਹੈ ਤੇ ਆਪਦੀ ਜ਼ਿੰਦਗੀ ਵਿੱਚ ਸਚਿਆਰ ਬਣਨਾ ਚਾਹੀਦਾ ਹੈ। ਕਿਵ ਸਚਿਆਰਾ ਹੋਈਐ ਕਿਵ ਕੂੜੈ ਤੁੱਟੈ ਪਾਲ। ਉੱਤਰ ਵੀ ਨਾਲ ਹੀ ਆ ਜੀ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਸੱਚੇ ਪਾਤਸ਼ਾਹ ਮਹਾਰਾਜ ਕਿਰਪਾ ਹੀ ਕਰਨ, ਬਰਕਤਾਂ ਦੇਣ ਸਿਮਰਨ ਦੀਆਂ। ਸਿਮਰਨ ਕਰੀਏ, ਵਾਹਿਗੁਰੂ ਨਾਲ ਜੁੜੀਏ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਹੀ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।